ਕਿਸੇ ਦੇ ਨਾਮ ਚਿੱਤ ਚੇਤੇ ਨਹੀਂ ਸੀ। ਯਾਦਗਾਰ ਬਣਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਨੇ ਬਣਾਈ। ਛੋਟਾ ਘੱਲੂਘਾਰਾ, 11,000 ਸਿੰਘ ਸਿੰਘਣੀਆਂ ਸ਼ਹੀਦ ਹੋਏ, ਯਾਦਗਾਰ ਬਣਾਈ ਅਕਾਲੀ ਦਲ ਨੇ ਬਣਾਈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ। ਜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਚਗਿਰਦਾ 1.5 ਸਾਲ ਵਿੱਚ ਤਿਆਰ ਕੀਤਾ ਤਾਂ ਅਕਾਲੀ ਦਲ ਨੇ ਕੀਤਾ, ਤੇ ਉਹਦੇ ਵਿੱਚ ਮੈਂ ਝੂਠ ਬੋਲੂੰ ਜੇ ਮੈਂ ਅਕਾਲੀ ਦਲ ਕਹਾਂ, ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ ਤੇ ਉਹਨਾਂ ਦੀ ਨਿਗਰਾਨੀ ਹੇਠ 9.75 ਸਾਲ ਵਿੱਚ 200 ਕਰੋੜ ਰੁਪਇਆ ਲਾ ਕੇ ਉਹ ਵੀ ਕੀਤਾ ਗਿਆ। ਤੋ ਖਾਲਸਾ ਜੀ, ਮੈਂ ਹੁਣ ਤੁਹਾਨੂੰ ਬਹੁਤਾ ਲੰਬਾ ਸਮਾਂ ਨਹੀਂ ਤੁਹਾਡਾ ਲੈਣਾ, ਇੱਕੋ ਗੱਲ ਕਹਿਣੀ ਹੈ। ਇੱਕ ਦੁਕਾਨ ਤੇ ਮੈਂ ਗਿਆ, ਇੱਕ ਕਮੀਜ਼ ਆ ਜਿਹਨੂੰ ਗੈਂਟ ਗੈਂਟ ਕਹਿੰਦੇ ਆ, ਘੈਂਟ ਕਹਿ ਲਓ ਪੰਜਾਬੀ 'ਚ, ਉਹ ਜੇ ਜੈਨੂਅਨ ਹੋਵੇ ਨਾ, ਅਸਲੀ ਹੋਵੇ, ਤਾਂ ਉਹ 7000 ਦੀ ਮਿਲਦੀ ਆ, 8000 ਦੀ ਮਿਲਦੀ ਹੈ। ਦੂਜੀ ਥਾਂ ਤੇ ਗਿਆ, ਉਹੀ ਬਿੱਲਾ ਲੱਗਿਆ ਹੋਇਆ, ਉਹੀ ਮੋਹਰ ਲੱਗੀ ਹੋਈ, ਤੇ ਮੈਂ ਪੁੱਛਿਆ ਕਿੰਨੇ ਦੀ ਆ? ਕਹਿੰਦਾ 500 ਦੀ। ਮੈਂ ਕਿਹਾ ਯਾਰ ਉਹ ਨਾਲ ਵਾਲਾ 7000 ਦੀ ਦਿੰਦਾ, ਤੂੰ 500 ਦੀ ਦਿੰਦਾ, ਫਰਕ ਕੀ ਹੈ? ਕਹਿੰਦਾ ਸਰਦਾਰ ਜੀ ਸਿਆਣੇ ਹੋ, ਮਾਲ ਡੁਪਲੀਕੇਟ ਹੈ, ਡੁਪਲੀਕੇਟਾਂ ਦੇ ਮਗਰ ਨਾ ਲੱਗ ਜਾਣਾ ਕਿਤੇ। ਇਤਿਹਾਸ ਹੈ ਅਕਾਲੀ ਦਲ ਦਾ। ਇਤਿਹਾਸ ਕੀ ਹੈ ਅਕਾਲੀ ਦਲ ਦਾ? ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਕਿਹਾ ਨਾ ਗੁਰੂ ਸਾਹਿਬ ਨੇ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅਕਾਲੀ ਦੱਸਦੇ ਸ਼ਾਨਾਮਤੀ ਇਤਿਹਾਸ ਨੂੰ ਨਾ ਭੁਲਾਇਆ ਕਰੋ। ਮੈਨੂੰ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਧਾਮੀ ਸਾਹਿਬ ਸੁਣਨਾ ਜਰਾ ਧਿਆਨ ਨਾਲ, ਚੀਮਾ ਸਾਹਿਬ, ਚੀਮਾ ਸਾਹਿਬ ਸੁਣਨਾ। ਕੱਲ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਕਹਿੰਦਾ ਗਰੇਵਾਲ ਸਾਹਿਬ ਤੂੰ ਤਾਂ ਟੌਹੜੇ ਦੇ ਨਾਲ ਜੁੜਿਆ ਹੋਇਆ ਸੀ, ਤੂੰ ਬਾਦਲਾਂ ਦੀ ਬੜੀ ਸਿਫਤ ਕਰਦਾ ਹੈ। ਮੈਂ ਕਿਹਾ ਮੈਂ ਮੁਕਵਾਊ ਨਹੀਂ, ਵਿਕਾਊ ਨਹੀਂ, ਮੈਂ ਪਾਰਖੂ ਹਾਂ। ਦੋ ਚੀਜ਼ਾਂ ਮੈਂ ਜ਼ਿੰਦਗੀ 'ਚ ਕਦੇ ਨਹੀਂ ਦੇਖ ਸਕਦਾ, ਨਾ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਹੁੰਦੇ ਆ, ਕਿਉਂਕਿ ਸ਼੍ਰੋਮਣੀ ਕਮੇਟੀ ਪਹਿਲੀ ਜਦ 1925 'ਚ ਬਣੀ, ਮੇਰੇ ਨਾਨਾ ਸਰਦਾਰ ਮਹਿੰਦਰ ਸਿੰਘ ਸਿੱਧਵਾਂ ਨੂੰ ਉਹਦਾ ਮੈਂਬਰ ਤੇ ਜਨਰਲ ਸਕੱਤਰ ਬਣਨ ਦਾ ਮਾਣ ਮਿਲਿਆ। 3.5 ਸਾਲ ਗੁਰੂ ਕੇ ਬਾਗ ਦੇ ਮੋਰਚੇ 'ਚ ਕੈਦ ਕੱਟੀ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹਦੇ ਉਹ ਐਕਟਿਵ ਮੈਂਬਰ ਸੀ। 1946 ਚ ਇਲੈਕਸ਼ਨ ਵੀ ਲੜੇ। 1943 ਚ ਜਦ ਵਾਇਸਰਾਏ ਆਫ ਇੰਡੀਆ ਨੇ ਉਹਨਾਂ ਨੂੰ ਸਰਦਾਰ ਸਾਹਿਬ ਦਾ ਖਿਤਾਬ ਦਿੱਤਾ, ਮੈਂ ਧਾਮੀ ਸਾਹਿਬ ਨੂੰ ਦੱਸ ਕੇ ਹਟਿਆ, ਉਹਨਾਂ ਨੇ 3 ਮਹੀਨੇ ਬਾਅਦ ਵਾਇਸਰਾਏ ਨੂੰ ਆਪਣਾ ਸਨਮਾਨ ਮੋੜਨ ਲੱਗਿਆ ਕੀ ਲਿਖਿਆ ਕਿ ਤੁਹਾਡਾ ਦਿੱਤਾ ਸਨਮਾਨ ਮੇਰੀਆਂ ਪੰਥਕ ਜ਼ਿੰਮੇਵਾਰੀਆਂ ਵਿੱਚ ਅੜਿੱਕਾ ਹੈ। ਮੈਂ ਕਿਹਾ ਪੱਤਰਕਾਰ ਸਾਹਿਬ, ਐ ਤੋਲ ਕੇ ਦੇਖਿਆ, ਅੱਜ ਪੰਥ ਨੂੰ ਡੋਬਣ ਵਾਲੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਮਾਰਨਾ ਚਾਹੁੰਦੇ ਆ। ਠੀਕ ਹੈ, ਵਿਅਕਤੀ ਆਉਣਗੇ, ਵਿਅਕਤੀ ਜਾਣਗੇ, ਪਰ ਅੱਜ ਦੀ ਦਿਹਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਦਲ ਨਹੀਂ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ। ਤੇ ਮੈਂ ਇਸ ਕਰਕੇ ਜਿੰਨੀ ਵਫਾਦਾਰੀ ਨਾਲ ਟੌਹੜਾ ਸਾਹਿਬ ਨਾਲ ਸੀ, ਉਦੋਂ ਵੱਧ ਵਫਾਦਾਰੀ ਨਾਲ ਸੁਖਬੀਰ ਸਿੰਘ ਬਾਦਲ ਨਾਲ ਖੜਾ। ਮੈਂ ਕਿਹਾ ਇਹ ਲਿਖ ਲੈ ਮੇਰੇ ਵੱਲੋਂ, ਨੰਬਰਦਾਰਾ ਸੁਣ ਲੈ, ਕੱਲ ਕਹਿ ਕੇ ਆਇਆ। ਤੋ ਹੁਣ ਮੈਂ ਤੁਹਾਡਾ ਬਾਹਲਾ ਸਮਾਂ ਨਹੀਂ ਲੈਣਾ। ਮੈਂ ਹੁਣ ਪੰਜ ਚਾਰ ਨਾਰੇ ਲਾਉਣੇ ਆ, ਕਿਉਂਕਿ ਪੰਥ ਦੀ ਅਜ਼ੀਮ ਸ਼ਖਸੀਅਤ ਹੁੰਦੀ ਹੈ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁੰਦਾ ਹੈ। ਤੇ ਉਹ ਨਾਰੇ ਲਾ ਕੇ ਆਪਣੀ ਗੱਲ ਖਤਮ ਕਰੂੰਗਾ। ਤੇ ਨਾਰੇ ਦਿਲੋਂ ਲਾਉਣੇ ਤੁਸੀਂ, ਐਵੇਂ ਨਾ ਉੱਪਰ ਉੱਪਰੋਂ ਲਾਉਣੇ। ਇਹ ਤਾਂ ਲਵਾਉਣੇ ਆ ਕਿ ਅਗਲੇ ਮਹੀਨੇ ਬਲਾਕ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣੀਆਂ ਨੇ। ਐਵੇਂ ਨਾ ਕਿਤੇ ਕਿ ਆ ਝਾੜੂ ਵਾਲਿਆਂ ਦੇ ਜਿੱਤ ਜਾਣੇ, ਕੱਖ ਨਹੀਂ ਦਿਬਣੇ, ਤਾੜੂ ਤਾੜੂ ਤੀਲੇ ਤੀਲੇ ਹੋ ਜਾਣੇ ਐ। ਇਹ ਤੱਕੜੀ ਜਿੱਤੂਗੀ ਤੱਕੜੀ। ਹੁਣ ਤੋਂ ਹੀ ਤਕੜੇ ਹੋ ਕੇ ਵੋਟਰ ਲਿਸਟਾਂ ਦੀ ਸੁਧਾਈ ਹੋ ਰਹੀ ਹੈ, ਉਹ ਛਪ ਰਹੀਆਂ ਨੇ 19 ਤਰੀਕ ਨੂੰ। ਆਪਣੀ ਆਪਣੀ ਵੋਟਰ ਲਿਸਟ ਚੈੱਕ ਕਰੋ, ਆਪਣੀ ਆਪਣੀ ਵੋਟ ਚੈੱਕ ਕਰੋ, ਤਸੱਲੀ ਨਾਲ ਅਗਲੇ ਮਹੀਨੇ ਲਈ ਤਿਆਰ ਹੋ ਜਾਓ। ਨਾਲੇ ਹੁਣ ਤੋਂ ਹੀ ਆਪਣੇ ਵਧੀਆ ਉਮੀਦਵਾਰ ਫੈਸਲਾ ਕਰ ਲਓ, ਪਾਰਟੀ ਤੁਹਾਡੇ ਨਾਲ ਸਲਾਹ ਕਰਕੇ ਟਿਕਟਾਂ ਦੇਊਗੀ, ਤਾਂ ਕਿ ਆਪਾਂ ਇਸ ਵਾਰੀ।